ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ YouTube channel ਤੇ ਜਿਸ ਦਾ ਨਾਂ ਆ True Drishti। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਜੀ ਦੇ ਧਾਰਨ ਕੀਤੇ ਹੋਏ ਨੀਲੇ ਬਾਣੇ ਦੇ ਸੰਬੰਧ ਵਿੱਚ। ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਤਾਂ ਉਸ ਸਮੇਂ ਉਹਨਾਂ ਨੇ ਨੀਲੇ ਰੰਗ ਦੇ ਵਸਤਰ ਧਾਰਨ ਕੀਤੇ ਸਨ। ਇਹੀ ਨੀਲੇ ਰੰਗ ਦਾ ਬਾਣਾ ਬਾਅਦ ਵਿੱਚ ਉਹਨਾਂ ਪੰਜ ਪਿਆਰਿਆਂ ਨੂੰ ਵੀ ਧਾਰਨ ਕਰਵਾਇਆ ਜਾਂਦਾ ਆ, ਜਿਨ੍ਹਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਸੀਗੀ, ਔਰ ਤੁਸੀਂ ਇਸ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਅੱਗੇ ਚੱਲ ਕੇ ਇਹੀ ਨੀਲਾ ਬਾਣਾ ਸਿੱਖ ਨਿਹੰਗ ਜਥੇਬੰਦੀਆਂ ਵੀ ਧਾਰਨ ਕਰਦੇ ਹਨ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਪਣੀ ਪੱਗ ਦਾ ਜੋ ਰੰਗ ਹੈ ਉਹ ਨੀਲਾ ਹੀ ਧਾਰਨ ਕਰਦੀ ਹੈ। ਸੋ ਗੁਰੂ ਪਾਤਸ਼ਾਹ ਜੀ ਦੇ ਇਸ ਨੀਲੇ ਰੰਗ ਦੇ ਵਸਤਰ ਧਾਰਨ ਕਰਨ ਪਿੱਛੇ ਕਿਹੜੀ ਗੂੜ੍ਹੀ ਰਮਜ਼ ਸੀਗੀ, ਕੀ ਕਾਰਨ ਸੀ ਕਿ ਗੁਰੂ ਪਾਤਸ਼ਾਹ ਜੀ ਨੇ ਨੀਲੇ ਰੰਗ ਦੇ ਵਸਤਰ ਹੀ ਧਾਰਨ ਕੀਤੇ? ਇਸ ਰਮਜ਼ ਨੂੰ ਅਸੀਂ ਇਸ ਵੀਡੀਓ ਦੇ ਰਾਹੀਂ ਜਿਹੜਾ ਆ ਉਹ ਮੁਖਾਤਬ ਹੋਣ ਦਾ ਯਤਨ ਕਰ ਰਹੇ ਹਾਂ। ਜੇਕਰ ਤੁਹਾਨੂੰ ਇਸ ਰਮਜ਼ ਬਾਰੇ ਨਹੀਂ ਜਾਣਕਾਰੀ ਤਾਂ ਇਹ ਵੀਡੀਓ ਤੱਕ ਅੰਤ ਤੱਕ ਬਣੇ ਰਹੋ, ਤਾਂ ਤੁਹਾਡੇ ਲਈ ਇਹ ਵੀਡੀਓ ਜਿਹੜੀ ਆ ਉਹ ਲਾਹੇਵੰਦੀ ਸਾਬਤ ਹੋ ਸਕਦੀ ਹੈ। ਸੋ ਨੀਲਾ ਰੰਗ ਅਨੰਤਤਾ, ਅਸੀਮਤਾ ਤੇ ਗਹਿਣਤਾ ਦਾ ਪ੍ਰਤੀਕ ਹੈ। ਸਮੁੰਦਰ ਦਾ ਰੰਗ ਵੀ ਨੀਲਾ ਹੁੰਦਾ ਹੈ ਤੇ ਆਸਮਾਨ ਦਾ ਰੰਗ ਵੀ ਨੀਲਾ ਹੈ। ਜੇਕਰ ਤੁਸੀਂ ਧਰਤੀ ਦੇ ਗਲੋਬ ਨੂੰ ਦੇਖੋ ਤਾਂ ਉੱਥੇ ਵੀ ਤੁਹਾਨੂੰ ਵੱਡੀ ਮਾਤਰਾ ਦੇ ਵਿੱਚ ਨੀਲਾ ਰੰਗ ਹੀ ਵਿਖਾਈ ਦਿੰਦਾ ਹੈ, ਜੋ ਕਿ ਕੁਦਰਤ ਦੀ ਰੰਗ ਦਾ ਪ੍ਰਤੀਕ ਹੈ ਔਰ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਦਾ ਵੀ ਪ੍ਰਤੀਕ ਹੈ। ਸੋ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਰੰਗ ਵਜੋਂ ਜਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਦੇ ਰੂਪ ਵਜੋਂ ਜਿਹੜਾ ਆ ਇਸ ਰੰਗ ਨੂੰ ਅਪਣਾਇਆ ਹੋਵੇ। ਦੂਸਰੀ ਗੱਲ ਕਿ ਹਿੰਦੂ ਮਿਥਿਹਾਸ ਦੇ ਵਿੱਚ ਸਨਾਤਨ ਪੁਰਖ ਵਿਸ਼ਨੂੰ ਜੀ ਦੀ ਜੇਕਰ ਤੁਸੀਂ ਬਾਡੀ ਦਾ ਰੰਗ ਵੇਖੋ, ਉਹ ਵੀ ਨੀਲਾ ਹੀ ਵਿਖਾਈ ਪੈਂਦਾ ਹੈ। ਇਸੇ ਤਰ੍ਹਾਂ ਹੀ ਉਹਨਾਂ ਦੇ ਜਿਹੜੇ ਵੱਖ-ਵੱਖ ਸਮਿਆਂ ਤੇ ਜਿਹੜੇ ਅਵਤਾਰ ਧਾਰਨ ਹੁੰਦੇ ਨੇ, ਉਹ ਅਵਤਾਰ ਵੀ ਦੇ ਜਿਹੜੀ ਬਾਡੀ ਦਾ ਰੰਗ ਆ ਉਹ ਵੀ ਨੀਲਾ ਹੀ ਮੰਨਿਆ ਜਾਂਦਾ ਹੈ। ਔਰ ਉਹਨਾਂ ਦੇ ਅੱਠਵੇਂ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਹੋਏ ਹਨ। ਸ਼੍ਰੀ ਕ੍ਰਿਸ਼ਨ ਜੀ ਦੀ ਬਾਡੀ ਦਾ ਰੰਗ ਵੀ ਜੋ ਆ ਉਹ ਨੀਲਾ ਹੀ ਹੈ। ਕੁਝ ਵਿਦਵਾਨ ਇਸ ਨੀਲੇ ਰੰਗ ਨੂੰ ਕ੍ਰਿਸ਼ਨ ਜੀ ਦੇ ਸਾਂਵਲੇ ਰੰਗ ਨਾਲ ਜੋੜਦੇ ਹਨ, ਕਿਉਂਕਿ ਕ੍ਰਿਸ਼ਨ ਸ਼ਬਦ ਦਾ ਅਰਥ ਬਲੈਕ ਤੋਂ ਹੀ ਲਿਆ ਜਾਂਦਾ ਹੈ। ਮਿਥਿਹਾਸ ਦੇ ਅੰਦਰ ਕ੍ਰਿਸ਼ਨ ਜੀ ਦੇ ਲਗਭਗ ਇੱਕ ਸੌ ਅੱਠ ਨਾਮ ਜਿਹੜੇ ਆ ਉਹ ਵਿਖਾਈ ਪੈਂਦੇ ਹਨ। ਉਹਨਾਂ ਚੋਂ ਇੱਕ ਨਾਮ ਉਹਨਾਂ ਦਾ ਪੀਤਾੰਬਰ ਵੀ ਹੈ। ਪੀਤਾੰਬਰ ਦਾ ਅਰਥ ਹੁੰਦਾ ਹੈ ਪੀਲੇ ਕੱਪੜਿਆਂ ਨੂੰ ਪਹਿਨਣ ਵਾਲਾ, ਔਰ ਮੰਨਿਆ ਜਾਂਦਾ ਆ ਕਿ ਸ਼੍ਰੀ ਕ੍ਰਿਸ਼ਨ ਜੀ ਪੀਲੇ ਰੰਗ ਦੇ ਕੱਪੜੇ ਪਹਿਨਦੇ ਸਨ ਤੇ ਉਹਨਾਂ ਦੇ ਜਿਹੜੇ ਵੱਡੇ ਭਰਾ ਬਲਰਾਮ ਜੀ ਸੀਗੇ, ਜੋ ਕਿ ਵਿਸ਼ਨੂੰ ਜੀ ਦੇ ਅਨੰਤ ਨਾਗ ਜੋ ਸ਼ੇਸ਼ਨਾਗ ਸੀਗੇ ਉਹਨਾਂ ਦੇ ਆਂਸ਼ਿਕ ਅਵਤਾਰ ਮੰਨੇ ਜਾਂਦੇ ਆ, ਉਹਨਾਂ ਦੇ ਨਾਮ ਨਾਲ ਨੀਲਾਂਬਰ ਲਾਇਆ ਜਾਂਦਾ ਆ ਕਿਉਂਕਿ ਉਹ ਨੀਲੇ ਰੰਗ ਦੇ ਵਸਤਰ ਧਾਰਨ ਕਰਦੇ ਸਨ।
ਮਹਾਭਾਰਤ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਕ੍ਰਿਸ਼ਨ ਜੀ ਜਿਹੜੇ ਨੇ ਉਹ ਸੱਚ ਦੀ ਜਿਹੜੀ ਵਿਆਖਿਆ ਦਿੰਦੇ ਨੇ, ਉਹ ਕਹਿੰਦੇ ਨੇ ਕਿ ਜਾਨ ਬਚਾਉਣ ਲਈ ਜੇਕਰ ਝੂਠ ਬੋਲਣਾ ਪਵੇ ਤਾਂ ਝਿਜਕਣਾ ਨਹੀਂ ਚਾਹੀਦਾ। ਇਸੇ ਤਰ੍ਹਾਂ ਹੀ ਉਹ ਕਹਿੰਦੇ ਨੇ ਕਿ ਜੋ ਸੱਚ ਦੁੱਖ ਦੇਣ ਵਾਲਾ ਹੋਵੇ, ਦਿਲ ਨੂੰ ਤਕਲੀਫ ਦੇਣ ਵਾਲਾ ਹੋਵੇ, ਉਹ ਸੱਚ ਨਰਕਾਂ ਵਿੱਚ ਭੇਜ ਦਿੰਦਾ ਹੈ। ਸੋ ਇਸੇ ਕਾਰਨ ਕਰਕੇ ਹੀ ਕ੍ਰਿਸ਼ਨ ਜੀ ਜਿਹੜੇ ਨੇ ਮਹਾਭਾਰਤ ਦੇ ਵਿੱਚ ਕਈ ਥਾਈਂ ਝੂਠ, ਫਰੇਬ ਸਾਨੂੰ ਜਿਹੜੇ ਬੋਲਦੇ ਕਰਦੇ ਵਿਖਾਈ ਪੈਂਦੇ ਹਨ, ਜਦਕਿ ਸਦਾਚਾਰਕ ਜੀਵਨ ਜਿਉਣ ਵਾਲੇ ਬਲਰਾਮ ਜੀ ਜਿਹੜੇ ਨੇ ਉਹ ਉਹਨਾਂ ਦਾ ਕਈ ਥਾਈਂ ਵਿਰੋਧ ਵੀ ਕਰਦੇ ਜਿਹੜੇ ਆ ਉਹ ਵੇਖੇ ਜਾ ਸਕਦੇ ਹਨ। ਸੋ ਇੱਕ ਪਾਸੇ ਸਦਾਚਾਰਕ ਜੀਵਨ ਬਲਰਾਮ ਜੀ ਦਾ ਔਰ ਨੀਲੇ ਵਸਤਰ ਧਾਰਨ ਕਰਨ ਪਿੱਛੇ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਆ ਨੀਲੇ ਰੰਗ ਨਾਲ ਜੁੜਨ ਦਾ ਕਾਰਨ ਮੰਨਿਆ ਜਾ ਸਕਦਾ ਹੈ। ਸੋ ਮੰਨਿਆ ਜਾਂਦਾ ਹੈ ਕਿ ਕ੍ਰਿਸ਼ਨ ਜੀ ਦੇ ਸੋਲਾਂ ਹਜ਼ਾਰ ਦੇ ਤਕਰੀਬ ਵਿਆਹ ਹੋਏ ਸਨ, ਜਦਕਿ ਬਲਰਾਮ ਜੀ ਦਾ ਰੇਵਤੀ ਨਾਂ ਦੀ ਇੱਕ ਸੁੰਦਰ ਲੜਕੀ ਨਾਲ ਕੇਵਲ ਇੱਕ ਹੀ ਵਿਆਹ ਹੋਇਆ ਸੀ, ਜੋ ਕਿ ਸਿੱਖ ਜੱਤ ਸੱਤ ਦੇ ਆਦਰਸ਼ ਵਜੋਂ ਵੀ ਉੱਭਰ ਕੇ ਸਾਹਮਣੇ ਆਉਂਦਾ ਹੈ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਏਕਾ ਨਾਰੀ ਜਤੀ ਹੋਏ। ਸੋ ਇੱਕ ਹੋਰ ਅਹਿਮ ਕਾਰਨ ਇੱਥੇ ਇਹ ਵੀ ਸਾਹਮਣੇ ਉੱਭਰ ਕੇ ਆਉਂਦਾ ਹੈ ਕਿ ਜਿਹੜੇ ਲੋਕ ਆਪਣੇ ਆਪ ਨੂੰ ਸਮਾਜ ਨਾਲੋਂ ਵੱਖ ਕਰ ਲੈਂਦੇ ਸਨ, ਆਪਣੇ ਆਪ ਨੂੰ ਸਮਾਜ ਨਾਲੋਂ ਤੋੜ ਲੈਂਦੇ ਸਨ, ਉਹ ਆਪਣੀ ਮਰਜ਼ੀ ਦੇ ਨਾਲ ਸੰਤਰੀ ਰੰਗ ਜਾਂ ਪੀਲੇ ਰੰਗ ਦੇ ਵਸਤਰ ਧਾਰਨ ਕਰ ਲੈਂਦੇ ਸਨ, ਜਿਸ ਦਾ ਅਰਥ ਇਹ ਹੁੰਦਾ ਸੀ ਕਿ ਉਹ ਵਿਅਕਤੀ ਸਮਾਜ ਦੇ ਲਈ ਮਰ ਮੁੱਕ ਚੁੱਕੇ ਹਨ। ਸੋ ਜ਼ਿਆਦਾਤਰ ਜਿਹੜੇ ਸੰਨਿਆਸੀ ਲੋਕ ਸੀਗੇ ਉਹ ਪੀਲੇ ਰੰਗ ਦੇ ਕੱਪੜੇ ਪਹਿਨ ਕੇ ਤੇ ਆਪਣੇ ਆਪ ਨੂੰ ਸਮਾਜ ਨਾਲੋਂ ਵੱਖ ਕਰ ਲੈਂਦੇ ਸਨ। ਦੂਸਰਾ ਕਿਹਾ ਜਾਂਦਾ ਆ ਕਿ ਪੁਰਾਣੇ ਸਮਿਆਂ ਦੇ ਵਿੱਚ ਪੀਲਾ ਵਸਤਰ ਉਸ ਮੁਜਰਮ ਨੂੰ ਵੀ ਪਹਿਨਾਇਆ ਜਾਂਦਾ ਸੀਗਾ ਜਿਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਹੁੰਦੀ ਸੀਗੀ। ਰਾਜਪੂਤ ਯੋਧੇ ਪੀਲੇ ਰੰਗ ਦੇ ਵਸਤਰ ਉਦੋਂ ਪਹਿਨਦੇ ਸਨ ਜਦੋਂ ਉਹ ਯੁੱਧ ਵਿੱਚ ਜਾਂਦੇ ਸਨ ਔਰ ਯੁੱਧ ਤੋਂ ਉਹਨਾਂ ਦੇ ਵਾਪਸ ਆਉਣ ਦੀ ਕੋਈ ਉਮੀਦ ਨਹੀਂ ਸੀ ਹੁੰਦੀ। ਸੋ ਸੰਨਿਆਸੀ ਦਾ ਪੀਲੇ ਰੰਗ ਪਹਿਨਣਾ ਔਰ ਇੱਥੇ ਰਾਜਪੂਤ ਯੋਧਿਆਂ ਦਾ ਪੀਲੇ ਰੰਗ ਦਾ ਪਹਿਨਣਾ ਦਾ ਇਹ ਅਰਥ ਲਿਆ ਜਾਂਦਾ ਸੀ ਕਿ ਉਹ ਸਮਾਜ ਦੇ ਲਈ ਜਿਹੜੇ ਨੇ ਉਹ ਮਰ ਚੁੱਕੇ ਹਨ। ਸੰਸਾਰ ਨੂੰ ਤਿਆਗ ਦੇਣਾ ਜਾਂ ਸਭ ਉਮੀਦਾਂ ਨੂੰ ਤਿਆਗ ਦੇਣਾ ਸਿੱਖ ਪਰੰਪਰਾ ਦਾ ਹਿੱਸਾ ਕਦੇ ਵੀ ਨਹੀਂ ਬਣਿਆ। ਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ ਤਾਂ ਉਸ ਸਮੇਂ ਉਹਨਾਂ ਦੇ ਇਹ ਸਾਰੀ ਜਿਹੜੀ ਗੱਲਬਾਤ ਮੈਂ ਸਾਂਝੀ ਕੀਤੀ ਆ ਸਰਦਾਰ ਕਪੂਰ ਸਿੰਘ ਹੋਣਾ ਜੀ ਦੀ ਕਿਤਾਬ ਪ੍ਰਾਸ਼ਰ ਪ੍ਰਸ਼ਨ ਦੇ ਵਿੱਚੋਂ, ਤਾਂ ਇਹ ਉਹਨਾਂ ਦੇ ਮਨ ਮਸਤਕ ਦੇ ਵਿੱਚ ਮੌਜੂਦ ਹੋਏਗੀ, ਜਿਸ ਕਾਰਨ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਨੀਲੇ ਰੰਗ ਦਾ ਵਸਤਰ ਧਾਰਨ ਕਰਦੀਆਂ ਹਨ, ਜੋ ਕਿ ਕੁਦਰਤ ਦਾ, ਸਦਾਚਾਰ ਦਾ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਪਾਤਸ਼ਾਹ ਜੀ ਨੇ ਨੀਲਾ ਵਸਤਰ ਜਿਹੜਾ ਆ ਉਹ ਜਿੱਥੇ ਖਾਲਸਾ ਪੰਥ ਦੀ ਸਥਾਪਨਾ ਸਮੇਂ ਪਹਿਨਿਆ ਸੀਗਾ, ਔਰ ਉਸ ਤੋਂ ਬਾਅਦ ਜਦ ਵੀ ਉਹਨਾਂ ਨੇ ਕੋਈ ਅਹਿਮ ਰਸਮ ਦੀ ਪੂਰਤੀ ਕਰਨੀ ਹੁੰਦੀ ਤਾਂ ਉਹ ਨੀਲਾ ਵਸਤਰ ਧਾਰਨ ਕਰਦੇ ਸਨ। ਔਰ ਗੁਰੂ ਗੋਬਿੰਦ ਸਿੰਘ ਜੀ ਇਸ ਨੀਲੇ ਵਸਤਰ ਦੇ ਤੋਂ ਇਹ ਵੀ ਸੰਕੇਤ ਕਰਦੇ ਸਨ ਕਿ ਉਹ ਮਨੁੱਖੀ ਜਾਮੇ ਦੇ ਵਿੱਚ ਉਸ ਦੈਵੀ ਸ਼ਕਤੀ ਦੀ ਪਾਲਣਾ ਦੇ ਹੇਠ ਰਹਿ ਕੇ ਤੇ ਉਹ ਖਾਲਸਾ ਪੰਥ ਦੀ ਸਥਾਪਨਾ ਕਰ ਰਹੇ ਹਨ। ਸੋ ਸਾਨੂੰ ਇੱਕ ਦੋਹਰਾ ਵੀ ਗੁਰਦੁਆਰਿਆਂ ਦੇ ਵਿੱਚ ਸੁਣਾਈ ਪੈਂਦਾ ਆ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ। ਸੋ ਇਹ ਜਿਹੇ ਕਾਰਨ ਹੈ ਜਿਹਦੇ ਕਰਕੇ ਮੰਨਿਆ ਜਾ ਸਕਦਾ ਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬ੍ਰਾਹਮਣਵਾਦੀ ਪੀਲੇ ਰੰਗ ਦੇ ਨਿਰਾਸ਼ਾਵਾਦੀ ਕੱਪੜਿਆਂ ਦਾ ਤਿਆਗ ਕਰਕੇ ਜਾਂ ਉਹਨਾਂ ਚਿੰਨ੍ਹਾਂ ਦਾ ਤਿਆਗ ਕਰਕੇ ਤੇ ਸਦਾਚਾਰਕ ਕੁਦਰਤ ਦੀ ਸ਼ਕਤੀ ਦਾ ਪ੍ਰਤੀਕ, ਚੜ੍ਹਦੀ ਕਲਾ ਦਾ ਪ੍ਰਤੀਕ ਨੀਲਾ ਵਸਤਰ ਧਾਰਨ ਕੀਤਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨੀ ਹੀ ਗੱਲਬਾਤ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰੋ, ਕਮੈਂਟ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।